ਦੇਖੋ, ਅਸਲੀ ਗੱਲ ਹੈ, ਇਹ ਸਰਕਾਰ ਜਿਹੜੀ ਹੈ ਨਾ, ਮੈਨੂੰ ਐ ਲੱਗਦਾ ਹੁੰਦਾ ਵੀ ਚਲੋ ਆਟੇ 'ਚ ਮਾੜਾ ਮੋਟਾ ਲੂਣ ਪਾ ਲਓ, ਪਰ ਇਹ ਤਾਂ ਲੂਣ ਹੀ ਗੁੰਨਣ ਲੱਗ ਪਏ। ਇਹਨਾਂ ਦਾ ਪਬਲਿਸਿਟੀ ਵੱਲ ਨੂੰ ਧਿਆਨ ਪੂਰਾ, ਅੱਛਾ, ਕੰਮ ਵੱਲ ਨੂੰ ਬਿਲਕੁਲ ਧਿਆਨ ਹੈ ਨਹੀਂ। 90% ਮੈਂ ਕਹਿੰਦਾ ਕੰਮ ਕਰ ਲਓ, 10% ਪਬਲਿਸਿਟੀ ਵੀ ਕਰ ਲਓ, ਕੋਈ ਗੱਲ ਸਮਝ ਆਉਂਦੀ ਆ। ਲੇਕਿਨ ਇਹ ਤਾਂ 90 95 ਕੀ 100% ਪਬਲਿਸਿਟੀ ਤੇ ਹੀ ਆ, ਕਿਉਂਕਿ ਐਮਰਜੈਂਸੀ ਵਰਗੀਆਂ ਸਰਵਿਸਿਜ਼ ਦੇ ਵਿੱਚ ਵੀ ਜੇ ਆਕਸੀਜਨ ਦਾ ਬੰਦ ਹੋ ਜਾਣਾ, ਜੇ ਤੁਹਾਡੇ ਕੋਲ ਐਮਰਜੈਂਸੀ ਬੈਕਅਪ ਨਹੀਂ ਹੈ, ਤੇ ਸਰਕਾਰ ਤਾਂ ਕਹਿੰਦੀ ਅਸੀਂ ਦੋ ਹੀ ਕੰਮ ਕਰਦੇ ਆ, ਇੱਕ ਤਾਂ ਐਜੂਕੇਸ਼ਨ ਦਾ ਕਰਦੇ ਆ ਤੇ ਇੱਕ ਹੈਲਥ ਸਿਸਟਮ ਦਾ ਕਰਦੇ, ਬਾਕੀ ਤੇ ਆਪ ਹੀ ਮੰਨੀ ਜਾਂਦੇ ਵੀ ਅਸੀਂ ਕਰਦੇ ਹੀ ਨਹੀਂ ਹੈ। ਤੇ ਲੇਕਿਨ ਉਹਨਾਂ ਦੋਨਾਂ ਦਾ ਇਹੋ ਜਿਹਾ ਜਲੂਸ ਨਿਕਲਿਆ ਆ ਵੀ ਦੇਖੋ ਕਿੰਨਾ ਵੱਡਾ ਨੁਕਸਾਨ, ਕਿਉਂਕਿ ਤਿੰਨ ਬੰਦਿਆਂ ਦਾ ਚਲੇ ਜਾਣਾ ਮੈਨੂੰ ਲੱਗਦਾ ਸਾਡੇ ਸਮਾਜ ਲਈ ਇੱਕ ਬਹੁਤ ਵੱਡਾ ਬਲੌਟ ਹੈ, ਕਿਉਂਕਿ ਹਰ ਜਿਹੜੀ ਹੈਗੀ ਆ ਜਿਹੜੀ ਜਾਨ ਆ ਉਹ ਕੀਮਤੀ ਆ। ਔਰ ਮੈਨੂੰ ਲੱਗਦਾ ਕਿ ਇਹ ਅਣਗਹਿਲੀ ਜਿਹੜੀ ਆ, ਇਹਦੇ ਤੇ ਹਰ ਬੰਦਾ ਜਿਹੜਾ ਆ, ਜਿਹੜੀ ਵੀ ਇਹਦੇ 'ਚ ਜ਼ਿੰਮੇਵਾਰੀ ਆ, ਉਹਨੂੰ ਮੈਨੂੰ ਲੱਗਦਾ ਉਹਨੂੰ ਫਿਕਸ ਕਰਕੇ ਔਰ ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਪ੍ਰਗਟ ਜੀ, 72 ਘੰਟੇ ਦਾ ਟਾਈਮ ਇਹਨਾਂ ਨੇ ਦਿੱਤਾ, ਕਹਿੰਦੇ 9 ਮੈਂਬਰੀ ਕਮੇਟੀ ਦਾ ਗਠਨ ਕਰ ਦਿੱਤਾ ਹੈ, ਰਿਪੋਰਟ ਆਏਗੀ, ਜੇਕਰ ਅਧਿਕਾਰਿਕ ਤੌਰ ਤੇ ਵੀ ਕਿਸੇ ਦੀ ਗਲਤੀ ਨਿਕਲਦੀ ਹੈ ਤਾਂ ਕਾਰਵਾਈ ਹੋਏਗੀ। ਕਿਵੇਂ ਵੇਖਦੇ ਹੋ, ਲੱਗਦਾ ਤੁਹਾਨੂੰ ਵੀ ਪਰਿਵਾਰਾਂ ਨੂੰ ਇਨਸਾਫ ਮਿਲ ਪਾਊਗਾ?
ਕਾਰਵਾਈ ਤਾਂ ਹੋਣੀ ਹੀ ਚਾਹੀਦੀ ਆ, but at the same time ਇਹ ਸਰਕਾਰ ਦੀ ਜ਼ਿੰਮੇਵਾਰੀ ਕੀ ਆ? ਇਹ ਸਰਕਾਰ ਦੀ ਜ਼ਿੰਮੇਵਾਰੀ ਇਹ ਆ ਕਿ ਹਾਂ ਵੀ ਜੇ ਐਮਰਜੈਂਸੀ ਦੇ ਵਿੱਚ ਵੀ ਜੇ ਉੱਥੇ ਪੰਜ ਬੰਦੇ ਸੀ, ਜਿਹਦੇ ਵਿੱਚੋਂ ਮੈਨੂੰ ਲੱਗਦਾ ਕਿ ਆਕਸੀਜਨ ਦਾ ਪ੍ਰੈਸ਼ਰ ਘਟਿਆ ਹੋਊਗਾ, ਕਿਉਂਕਿ ਮੈਂ ਦੋ ਚਾਰ ਡਾਕਟਰਸ ਨਾਲ ਗੱਲ ਕੀਤੀ ਆ, ਕਿਉਂਕਿ ਟੈਕਨੀਕਲੀ ਜੇ ਬੈਕਅਪ ਹੀ ਹੈ ਨਹੀਂ ਗੀ ਤਾਂ ਅਲਟੀਮੇਟਲੀ ਪੇਸ਼ੈਂਟ ਸਰਵਾਈਵ ਕਿਵੇਂ ਕਰ ਜਾਣਗੇ? ਔਰ ਦੁਨੀਆ ਦੇ ਉੱਤੇ ਬਹੁਤ ਘੱਟ ਦੇਸ਼ ਇਹੋ ਜਿਹੇ ਹੈਗੇ ਆ ਜਿਹੜੇ ਇਹੋ ਜਿਹੇ ਇਨਸੀਡੈਂਟ ਅੱਜ ਦੀ ਤਰੀਕ ਦੇ ਵਿੱਚ ਵੀ ਹੋ ਰਹੇ ਆ।
सर, काफ़ी समय जो फ्लो कम रहा ऑक्सीजन का, 15 से 20 मिनट तक सूत्रों के मुताबिक, तो इनका कहना है कि 1 या 2 मिनट ही जो फ्लो कम हुआ था, इसी कारण वो।
समझे नहीं, 1 मिनट हो चाहे 2 मिनट हो यार, देखो जिंदगी तो कीमती है ना। अच्छा, सांस की क्या है कि अगर 5 सेकंड 10 सेकंड भी रुकना हो अगर आदमी, क्योंकि क्या है कि ऑक्सीजन पे कौन से मरीज हैं? जिनका बिल्कुल जो इम्यून सिस्टम है वो वीक हो चुका है, उसको वेंटिलेटर के ऊपर लगाया हुआ है, उनके लिए तो 10, 15, 20 सेकंड ही बहुत है। तो ये तो
ਸਵਾਲ ਹੈ, ਭਗਤ ਸਾਹਿਬ ਹੁਣੇ ਆਏ ਨੇ, ਉਹ ਇਹ ਗੱਲ ਕਹਿੰਦੇ ਨੇ ਕਿ ਪਹਿਲੀ ਵਾਰ ਇਨਸੀਡੈਂਟ ਹੋਇਆ ਇਦਾਂ ਦਾ, ਹਸਪਤਾਲ ਟਿੱਚ ਹੈ ਪੂਰਾ, ਕੀਮੋਥੈਰੇਪੀ ਵਰਗੀਆਂ ਇੱਥੇ ਫੈਸਿਲਿਟੀਆਂ ਮਿਲਦੀਆਂ ਪਈਆਂ। ਹਾਂ, ਮੈਂ ਨੋਟ ਕਰ ਲਿਆ ਹੋਇਆ ਵੈ ਕਿ ਅੱਗੇ ਜਾ ਕੇ ਜਿਹੜਾ ਕਿ ਸਟਾਫ ਸਟੂਫ ਦੀ ਅਸੀਂ ਜਿਹੜੀ ਅੱਗੇ ਦਿੱਕਤ ਪੂਰੀ ਕਰ ਦਾਂਗੇ। ਇਸ ਵਕਤ ਆਏ ਨੇ, ਸਵਾਲ ਹੀ ਕਰ ਲਓ, ਪੁੱਛ ਹੀ ਲਓ ਸਾਰਾ ਕੁਝ।
ਨਹੀਂ ਨਹੀਂ, ਭਗਤ ਜੀ ਨੂੰ ਤਾਂ ਵਿਚਾਰਿਆਂ ਨੂੰ, ਮੈਂ ਤਾਂ ਉਹ ਭਗਤ ਜੀ ਹੈਗੇ ਆ, ਉਹਨਾਂ ਨੂੰ ਸਵਾਲ ਕਰਨ ਦਾ
ਦੇਖੋ, ਸਵਾਲ ਉਹਨਾਂ ਦੀ ਗੱਲ ਨੂੰ ਸੀਰੀਅਸ ਨਾ ਲਈਏ?
ਨਹੀਂ ਨਹੀਂ, ਸਮਝੇ ਨਹੀਂ, ਇਹਨਾਂ ਦੇ ਕਿਸੇ ਮੰਤਰੀ ਦੀ ਗੱਲ ਨੂੰ ਕੋਈ ਸੀਰੀਅਸ ਨਾ ਲਓ, ਕਿਉਂਕਿ ਮੰਤਰੀ ਸਿਰਫ ਕਾਗਜ਼ੀ ਆ, ਇਹਨਾਂ ਦਾ ਚੀਫ ਮਿਨਿਸਟਰ ਕਾਗਜ਼ੀ ਆ। ਇਹ ਤਾਂ ਦਿੱਲੀ ਵਾਲਾ ਜੇ ਕੋਈ ਕੇਜਰੀਵਾਲ ਵਰਗਾ ਜਾਂ ਕੋਈ ਉਹੋ ਜਿਹਾ ਬੰਦਾ ਆਵੇ, ਉਹਨੂੰ ਭਾਵੇਂ ਉਹ, ਲੇਕਿਨ ਉਹ ਢੀਠ ਹੀ ਇੰਨੇ ਹੋ ਚੁੱਕੇ ਆ।
ਪਰ ਪ੍ਰਗਟ ਜੀ, ਸਵਾਲ ਲੈ ਲਓ, ਫਲਾਜ਼ ਠੀਕ ਕਰਨ ਵਾਸਤੇ ਕੀ ਹੁਣ ਲੋਕਾਂ ਨੂੰ ਮਰਨਾ ਪਵੇਗਾ?
ਯਾਰ, ਮੈਂ ਕਹਿੰਦਾ ਬੇਸਿਕਲੀ ਦੇਖੋ, ਅਲਟੀਮੇਟਲੀ ਤਾਂ ਸਾਡੇ ਤਰਾਸਦੀ ਆ, ਸਾਡੇ ਦੇਸ਼ ਦੀ, ਸਾਡੇ ਸੂਬੇ ਦੀ ਤਰਾਸਦੀ ਆ ਕਿ ਜਿਹੜਾ ਚੀਫ ਮਿਨਿਸਟਰ ਆ, ਉਹ ਐਕਚੁਅਲੀ ਚੀਫ ਮਿਨਿਸਟਰ ਨਹੀਂ ਹੈ, ਜਿਹੜੇ ਮੰਤਰੀ ਆ, ਉਹ ਐਕਚੁਅਲੀ ਮੰਤਰੀ ਨਹੀਂ ਹੈ। ਇਹਨਾਂ ਦੇ ਕਹੇ ਕੋਈ ਅਸਲੀ ਗੱਲ ਹੈ, ਕੋਈ ਡਿਸੀਜਨ ਇਹਨਾਂ ਦੇ ਕਹੇ ਹੁੰਦਾ ਹੀ ਨਹੀਂ ਹੈ।
ਮੇਨ ਕਾਰਨ ਤੁਸੀਂ ਕੀ ਮੰਨਦੇ ਹੋ?
ਮੈਂ ਤਾਂ ਕਹਿੰਦਾ ਨੈਗਲੀਜੈਂਸ ਤਾਂ ਬਹੁਤ ਵੱਡੀ ਆ, ਪਰ ਮੈਂ ਤਾਂ ਇਹਨਾਂ ਤੇ ਸਵਾਲ ਖੜੇ ਇਸ ਕਰਕੇ ਕਰਦਾ ਕਿ ਇਹਨਾਂ ਦੀ ਕੋਈ ਕੈਬਨਿਟ ਦਾ ਕੋਈ ਮੰਤਰੀ, ਕੋਈ ਚੀਫ ਮਿਨਿਸਟਰ ਜਿਹਦੀ ਕੋਈ ਗੱਲ ਕਿਤੇ ਮੰਨੀ ਜਾਂਦੀ ਹੋਵੇ।